ਇਹ ਐਕਟਰ ਨੂੰ ਪਛਾਣ ਹੀ ਗਿਆ ਉਹਨੇ ਬੀਨੂ ਢੱਲੋਂ ਜੀ ਹਾਂ ਜੀ ਹਾਂ ਜੀ ਹਾਂ ਦੇ ਹਾਂ ਜੀ ਤੁਸੀਂ ਜਿਹੜੀ ਫੋਟੋ ਵੀ ਦਿਖਾ ਰਹੇ ਹੋ ਮੈਂ ਫੋਟੋ ਦੇਖ ਕੇ ਦੱਸ ਦਿੰਨਾ ਭਾਜੀ ਇਹ ਫੋਟੋ 2010 ਤੋਂ ਪਹਿਲਾਂ ਦੀ ਹੈ ਬਾਈ ਜੀ ਦੀ ਐਨਾ ਪਤਾ ਤਾਂ ਮੇਰੇ ਸਾਡੇ ਪੇਸ਼ੈਂਟ ਰਹੇ ਨੇ ਜੀ ਇਹ ਅੱਛਾ ਹੈ ਪੇਸ਼ੈਂਟ ਆ ਬੈਕ 2010 ਤੱਕ ਲ ਬਹੁਤ ਹੀ ਅچھے ਇਨਸਾਨ ਬਹੁਤ ਵਧੀਆ ਬੰਦੇ ਤੇ ਬਹੁਤ ਅੱਛੀ ਸਮਾਈਲ ਹੈ ਇਹਨਾਂ ਦੀ ਹੂੰ ਸੋ ਇਹਨਾਂ ਦੇ ਅਸੀਂ ਕੁਝ ਟ੍ਰੀਟਮੈਂਟਸ ਕੀਤੇ ਸੀਗੇ ਕਿੰਗ ਵੈਰੀ ਹੈਪੀ ਬਹੁਤ ਇੰਟਰਸਟਿੰਗ ਤੁਸੀਂ ਮਿਲ ਨਹੀਂ ਕਰਨਾ ਹਾਂ ਨਹੀਂ ਬਟ ਹੁਣ ਇਹਨਾ ਇਸਮਾਈਲਸ ਦੇ ਹਸਾਮਲਾ ਤਾਂ ਬੜੀ ਵਧੀਆ ਬਹੁਤ ਵਧੀਆ ਜੀ ਬਹੁਤ ਵਧੀਆ ਹਮ ਪਰਫੈਕਟ ਪਰਫੈਕਟ ਹੈ ਹਾਂ ਸਾਡੇ ਕੋਲੇ ਮਿਸਟਰ ਨਰਿੰਦਰ ਸਿੰਘ ਕਪੂਰ ਜੀ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋ ਸਾਹਿਤਕਾਰ ਨੇ ਪੰਜਾਬੀ ਦੇ ਬਹੁਤ ਵੱਡੇ ਹਾਂ ਬੜੇ ਵੱਡੇ ਸਾਹਿਤਕਾਰ ਹੈ ਹਾਂ ਨਰਿੰਦਰ ਸਾਡੇ ਤੇ ਭਰੋਸਾ ਕਰਦੇ ਆ ਸਾਡੇ ਪੇਸ਼ੈਂਟ ਨੇ ਜੀ ਉਹ अच्छा रणतसन कपूर जी हम्म ਤੇ ਬੜਾ ਚੰਗਾ ਲੱਗਦਾ ਹੈ ਉਹਨਾਂ ਦੇ ਵਾਈਫ ਪਿੱਛੇ ਜੇ ਚਲੋ ਥੋੜਾ ਜਿਹਾ ਬਿਮਾਰ ਸੀਗੇ ਉਹ ਤਾਂ ਉਹਨਾਂ ਦਾ ਟ੍ਰੀਟਮੈਂਟ ਪਰਮੇਸ਼ਵਰਮਾ ਜੀ ਨੇ ਉਹਨਾਂ ਦੇ ਫਾਦਰ ਸੀ ਸ਼ਰਮਾ ਜੀ ਪੂਰੀ ਫੈਮਿਲੀ ਸਾਡੇ ਨਾਲ ਜੁੜੀ ਹੋਈ ਹੈ ਜੀ ਸੋ ਬੜਾ ਚੰਗਾ ਲੱਗਦਾ ਹੈ ਆ ਵੀ ਇੱਕ ਫੋਟੋ ਹੈ ਪੁਰਾਣੀ ਇੱਕ ਗਿੱਪੀ ਘਰੇਵਾਲ ਜੀ ਨਵੀਂ ਕੱਢ ਕੇ ਖੰਦਾ ਹੈ ਇਹ ਪੁਰਾਣੀ ਤੁਹਾਡੇ ਉਮਰੇ ਰੱਖੀ ਆ ਆ ਹਾਂ ਬਿਲਕੁਲ ਭਾਜੀ ਸਮਾਈਲ ਡਿਜ਼ਾਈਨਿੰਗ ਡੈਂਟਲ ਵੇਨਇਰਿੰਗ ਜਿਹਨੂੰ ਕਹਿੰਦੇ ਨੇ 101% ਤੇ ਇਹ ਕੋਈ ਗੁਨਾਹ ਨਹੀਂ ਹੈ ਇਹ ਹਰ ਬੰਦੇ ਨੂੰ ਸੋਚ ਜੇ ਕੋਈ ਬੰਦਾ ਕਰਾ ਸਕਦਾ ਤਾਂ ਕਰ ਲੈਣਾ ਚਾਹੀਦਾ ਭਾਜੀ ਇੱਕੋ ਵਾਰੀ ਤੁਸੀਂ ਜਨਮ ਲੈਣਾ ਹੈ ਤੁਸੀਂ ਲੱਖ ਡੇਢ ਲੱਖ 2 ਲੱਖ ਰੁਪਈਆ ਸੀ ਫੋਨ ਤੇ ਲਾ ਦਿੰਨੇ ਆ ਬਿਲਕੁਲ ਸਹੀ ਬਿਲਕੁਲ ਲਾ ਦਿੰਨੇ ਆ ਨਾ ਜੀ ਬਿਲਕੁਲ ਤੇ ਉਹ ਸਾਲ ਬਾਅਦ ਉਹ ਆਊਟਡੇਟਡ ਹੋ ਜਾਂਦਾ ਨਵਾਂ ਲੈਂਦੇ ਆ ਫਿਰ ਤੇ ਲੈਣੇ ਕਾਦੇ ਵਾਸਤੇ ਆਪਾਂ ਵੱਡਾ ਮਹਿੰਗਾ ਫੋਨ ਆਪਾਂ ਕੰਪਨੀ ਦਾ ਵੀ ਨਾਂ ਨਹੀਂ ਲੈਂਦੇ ਇਮਪ੍ਰੈਸ ਕਰਨ ਵਾਸਤੇ ਹੂੰ ਇਹ ਭਾਜੀ ਤੁਹਾਡੇ ਲੋਕਾਂ ਨੂੰ ਪੋਜੀਟਿਵਲੀ ਇਮਪ੍ਰੈਸ ਵੀ ਕਰੇਗਾ ਤੁਹਾਡਾ ਪ੍ਰਭਾਵ ਵੀ ਪਾਏਗਾ ਤੇ ਸਭ ਤੋਂ ਵੱਡੀ ਗੱਲ ਆ ਤੁਹਾਡੇ ਦੰਦਾਂ ਨੂੰ ਬਚਾਏਗਾ ਵੀ ਤੁਸੀਂ ਸਮਾਈਲ ਡਿਜ਼ਾਈਨ ਕਰਾ ਲਿਆ ਵਿੰਗੇ ਟੇਡੇ ਦੰਦਾਂ ਨੂੰ ਸਿੱਧੇ ਕਰਾ ਲਿਆ ਹੁਣ ਖਾਣਾ ਨਹੀਂ ਫਸੂਗਾ ਵਿੱਚ ਖਾਣਾ ਨਹੀਂ ਫਸੂਗਾ ਤਾਂ ਤੁਹਾਡੇ ਮਸੂੜੇ ਠੀਕ ਰਹਿਣਗੇ ਤੁਹਾਡੇ ਦੰਦ ਠੀਕ ਰਹਿਣਗੇ ਤੁਸੀਂ ਸਮਾਈਲ ਕਰੋਗੇ ਸਪੋਜ਼ ਕਰੋ ਤੁਸੀਂ ਬਿਜ਼ਨਸਮੈਨ ਹੋ ਤੁਸੀਂ ਕਿਤੇ ਡੀਲ ਤੇ ਆਉ ਤੁਹਾਡੀ ਸਮਾਈਲ ਅੱਛੀ ਹੈ ਤੁਸੀਂ ਸਾਹਮਣੇ ਵਾਲੇ ਨੂੰ ਉਹ ਕਰਦੇ ਹੋ ਕਨਵਿੰਸ ਕਰਦੇ ਹੋ ਹੂੰ ਜੋ ਬੰਦਾ ਸਮਾਈਲ ਕਰੇਗਾ ਉਹ ਬੰਦਾ ਜ਼ਿਆਦਾ ਸਕਸੈਸਫੁਲ ਹੋਏਗਾ ਮੁੱਖ ਦੀ ਗੱਲ ਇਹ ਆ ਹੁਣ ਤੁਸੀਂ ਆਪਣੇ ਮਨ ਚ ਲੈਓ ਜਿੰਨੇ ਸਕਸੈਸਫੁਲ ਲੋਕ ਨੇ ਸਮਾਈਲ ਕਰਨਾ ਹੈ ਇਮੇਜ ਬਣਾ ਲਓ ਇੱਕ ਉਹਨਾਂ ਦੀ ਹੱਜ ਭਾਜੀ ਉਹ ਤਾਂ ਜਾਨਣੇ ਦਾ ਹਰ ਕਿਸੇ ਦੀ ਸਾਨੂੰ ਜੇ ਇਮੇਜ ਹੀ ਬਣਾਵਾਂਗੇ ਨਾ ਸਮਾਈਲ ਜਿਹੜੀ ਇਮੇਜ ਹੈ ਸਮਾਈਲ ਆਈਗੀ ਭਾਜੀ ਤੁਹਾਡੇ ਮੰਚ ਹੂੰ ਬਿਲਕੁਲ ਆਈਗੀ ਮੈਨੂੰ ਲੱਗਦਾ ਇਸ ਪੋਡਕਾਸਟ ਤੋਂ ਬਾਅਦ ਮੈਂ ਵੀ ਤੁਹਾਡੇ ਵਾਂਗ ਹੀ ਸੋਚਣਾ ਸ਼ੁਰੂ ਕਰ ਦਿੰਗੇ ਹਰ ਕਿਸੇ ਦੀ ਸਮਾਈਲ ਦੇਖੋ ਬਿਲਕੁਲ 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 ਸਮਾਈਲ ਬਹੁਤ ਭਾਜੀ ਮੈਨਾਂ ਇੱਕ ਸਵਾਲ ਆਇਆ ਦਿਮਾਗ ਦੇ ਵਿੱਚ ਅੱਜ ਕੱਲ ਸੌਫਟ ਡਰਿੰਕਸ ਦਾ ਜ਼ਮਾਨਾ ਅਸੀਂ ਜਿੱਥੇ ਜਾਂਦੇ ਆਂ ਘਰਾਂ ਦੇ ਵਿੱਚ ਜਾਂਦੇ ਆਂ ਪਹਿਲਾਂ ਹੁੰਦਾ ਸੀ ਵੀ ਚਲੋ ਘਰ ਦੇ ਵਿੱਚ ਚਾਟੀ ਦੀ ਲੱਸੀ ਹੁੰਦੀ ਸੀ ਘਰਾਂ ਦੇ ਵਿੱਚ ਬਣਾਈ ਹੁੰਦੀ ਸੀ ਜਾਂ ਉਸੇ ਟਾਈਮ ਬਣਾ ਕੇ ਵੀ ਦੇ ਦਿੰਦੇ ਚਲੋ ਚਾਟੀ ਦੀ ਲੱਸੀ ਨੂੰ ਟਾਈਮ ਲੱਗਦਾ ਜਾਂ ਕਿਸੇ ਪ੍ਰਕਾਰ ਨਾਲ ਕੋਈ ਵੀ ਜਿਹੜੀ ਐ ਸੌਫਟ ਡਰਿੰਕ ਨਹੀਂ ਹੁੰਦੀ ਸੀ ਜੀ ਲੱਸੀ ਜਿਹੜੀ ਹੈ ਜਾਂ ਤਾਂ ਨਮਕੀਨ ਦਿੱਤੇ ਜਾਂਦੇ ਸੀ ਜਾਂ ਹੋਰ ਵੀ ਸਾਡੇ ਕੋਲ ਇਹੋ ਜੀਆਂ ਡਰਿੰਕਸ ਸੀਗੀਆਂ ਜਿਹੜੀਆਂ ਸਾਡੀਆਂ ਆਪਦੀਆਂ ਸੀ ਪੰਜਾਬੀਆਂ ਦੀ ਸੀ ਜਾਂ ਭਾਰਤੀਆਂ ਦੀ ਸੀ ਉਹ ਸਰਵ ਕੀਤੀ ਜਾਂਦੇ ਸੀ ਪਰ ਹੁਣ ਸਾਨੂੰ ਲੱਗਦਾ ਵੀ ਸਾਡੇ ਕੋਲ ਸ਼ਾਇਦ ਸਮਾਂ ਘੱਟ ਹੈ ਇਸ ਸੌਫਟ ਡਰਿੰਕਸ ਪਰ ਕਰ ਦਿੰਦੇ ਆ ਕਿੰਨੀ ਕੁ ਕਾਤਕ ਹੋ ਸਕਦੀ ਹੈ ਸਵਾਲ ਮੇਰਾ ਥੋੜਾ ਜਿਹਾ ਲੰਬਾ ਹੈ ਕਿਉਂਕਿ ਦੋ ਸਵਾਲ ਵਿੱਚ ਐਡ ਹੁੰਦੇ ਆ ਜੀ ਇੱਕ ਇਹ ਵੀ ਦੇਖਣ ਦੇ ਵਿੱਚ ਆਂਦਾ ਬੱਚਿਆਂ ਨੂੰ ਹਮ ਬੱਚੇ ਹਜੇ 3-4 ਸਾਲ ਦੇ ਹੋਏ ਹੁੰਦੇ ਆ ਤੇ ਉਹਨਾਂ ਨੂੰ ਅਸੀਂ ਸੌਫਟ ਡਰਿੰਕਸ ਤੇ ਲਾ ਦਿੰਦੇ ਆ ਉਹਨਾਂ ਨੂੰ ਅਸੀਂ ਚਿਪਸ ਦੇ ਦਿੰਦੇ ਆ ਉਹਨਾਂ ਨੂੰ ਇਹੋ ਜਿਹੇ ਸਨੈਕਸ ਦੇ ਦਿੰਦੇ ਆ ਇੱਕ ਦੰਦਾਂ ਵਾਸਤੇ ਕਿੰਨੇ ਖਤਰਨਾਕ ਹੁੰਦੇ ਪਾਜੀ ਦੰਦਾਂ ਲਈ ਜੇ ਕੋਈ ਸਭ ਤੋਂ ਖਤਰਨਾਕ ਚੀਜ਼ ਹੈ ਤਾਂ ਕੋਲਡ ਡਰਿੰਕਸ ਨੇ ਕੋਲਡ ਡਰਿੰਕਸ ਬਿਲਕੁਲ ਮੈਂ ਬਹੁਤਾ ਪੁਰਾਣਾ ਤਾਂ ਨਹੀਂ ਹੈਗਾ ਖੈਰ ਪਰ ਮੈਂ ਆਪਣੇ ਕਾਲਜ ਵੇਲੇ ਦੀ ਤੁਹਾਨੂੰ ਗੱਲ ਦੱਸਣਾ ਜਾਂ ਮੈਂ ਆਪਣੇ ਬਚਪਨ ਤੋਂ ਜੋ ਸ਼ੁਰੂ ਕਰਾਂ ਜਦੋਂ ਸਾਡੇ ਘਰੇ ਕੋਈ ਸਾਡਾ ਰਿਸ਼ਤੇਦਾਰ ਆਉਂਦਾ ਸੀ ਜਾਂ ਮੇਰੇ ਫਾਦਰ ਸ਼ਾਮ ਨੂੰ ਜਦੋਂ ਆਉਂਦੇ ਸੀ ਤਾਂ ਅਸੀਂ ਕਹਿੰਦੇ ਸੀ ਕਿ ਚੀਜੀ ਲੈ ਕੇ ਆਏ ਨੇ ਪਾਪਾ ਹੂੰ ਤਾਂ ਅਸੀਂ ਸਾਈਕਲ ਤੋਂ ਡੰਡੇ ਉਹ ਲਫਾਫਾ ਲਾਉਂਦੇ ਸੀ ਚੀਜੀ ਦਾ ਤੇ ਉਹਦੇ ਚੋਂ ਕੇਲੇ ਨਿਕਲਦੇ ਸੀ ਆਲੂ ਭਾਰੇ ਨਿਕਲਦੇ ਸੀ ਸੇਵ ਨਿਕਲਦੇ ਸੀ ਸੇਵ ਨਿਕਲਦੇ ਸੀ ਇਹੀ ਸਾਡੀ ਚੀਜੀ ਹੁੰਦੀ ਸੀਗੀ ਅਸੀਂ ਬਹੁਤ ਇੰਜੋਏ ਕਰਕੇ ਖਾਂਦੇ ਸੀ ਹੁਣ ਭਾਜੀ ਕਲਚਰੀ ਸਿਸਟਮ ਹੀ ਇਦਾਂ ਦਾ ਹੋ ਗਿਆ ਤੁਸੀਂ ਆਪਣੇ ਬੱਚੇ ਲਈ ਲਫਾਫੇ ਚ ਫਰੂਟਸ ਲੈ ਕੇ ਜਾਓ ਖਾਊਗਾ ਨਹੀਂ ਉਹ ਉਹਨੂੰ ਐਪਰੀਸ਼ੀਏਟ ਹੀ ਨਹੀਂ ਕਰੇਗਾ ਹੈਨਾ ਕਿਉਂਕਿ ਟੀਵੀ ਤੇ ਐਡਸ ਓਦਾਂ ਦੀਆਂ ਹੋ ਗਈਆਂ ਸਾਡੇ ਬਚਪਨ ਚ ਟੀਵੀ ਨਹੀਂ ਸੀ ਤੇ ਅਸੀਂ ਸਾਰੇ ਠੀਕ ਸੀ ਟੀਵੀ ਤੇ ਤੁਹਾਨੂੰ ਤਕਰੀਬਨ ਤਕਰੀਬਨ ਚਲੋ ਪੂਰਾ ਗਲਤ ਕਹਿਣਾ ਵੀ ਗਲਤ ਹੋ ਜਾਊਗਾ ਗਲਤ ਮਤਲਬ ਪਾਸੇ ਲਾਇਆ ਜਾ ਰਿਹਾ ਕਿਉਂਕਿ ਪ੍ਰੋਮੋਸ਼ਨਸ ਓਦਾਂ ਚੱਲਦੀਆਂ ਨੇ ਤੁਸੀਂ ਕੋਲਡ ਡਰਿੰਕਸ ਲੈਂਦੇ ਹੋ ਬਾਰ ਬਾਰ ਤੁਸੀਂ ਕੋਲਡ ਡਰਿੰਕਸ ਲੈਂਦੇ ਤੁਸੀਂ ਜਿੰਨੇ ਵਾਰੀ ਉਹ ਉਸ ਇੱਕ ਕੋਲਡ ਡਰਿੰਕ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਡੀ ਹੈਲਥ ਨਾਲ ਹੀ ਬਹੁਤ ਵੱਡਾ ਖਿਲਵਾੜ ਹੈ 12 15 ਤਾਂ ਚਮਚੇ ਉਹ ਚੀਨੀ ਦੇ ਹੁੰਦੇ ਭਾਜੀ ਹੂੰ ਤੁਸੀਂ ਇੱਕਦਮ ਲੈਨੇ ਹੋ ਤੁਹਾਡੇ ਬਲੱਡ ਸ਼ੂ ਇੱਕਦਮ 슈ਗਰ ਰਸ਼ ਹੋ ਜਾਂਦਾ ਤੁਹਾਡੇ ਹੂੰ ਗਲੂਕੋਜ਼ ਰਸ਼ ਜਿਹਨੂੰ ਕਹਿੰਦੇ ਨੇ ਹੈਨਾ ਤੇ ਉਹ ਤੁਹਾਡੇ ਹੋਰ ਆਰਗਨਸ ਲਈ ਬੁਰਾ ਹਾਲ ਹੈ ਫਿਰ ਤੁਹਾਡੇ ਮੂੰਹ ਚ ਜਾਂਦਾ ਪਹਿਲਾਂ ਤੁਹਾਡੇ ਜਿਹੜੇ ਦੰਦ ਹੈ ਜਿਹੜਾ ਉਹ ਕੈਲਸ਼ੀਅਮ ਮਤਲਬ ਹਾਈਡਰੋਕਸੀ ਐਪੇਟਾਈਟ ਦਾ ਬਣਿਆ ਹੁੰਦਾ ਉਹ ਤੁਸੀਂ ਤੁਹਾਡਾ ਫਰਸ਼ ਸਾਫ਼ ਨਹੀਂ ਹੋ ਰਿਹਾ ਉਸੀ ਉੱਥੇ ਨਾ ਕੋਲਡ ਡਰਿੰਕ ਸੁੱਟ ਦਿਓ ਥੋੜੀ ਦੇਰ ਲਈ ਤੁਹਾਡਾ ਟਾਇਲਟ ਸੀਟ ਹੈ ਉਹਦੇ ਤੇ ਸਿੱਟ ਦਿਓ ਪਿਆਰ ਰਹਿਣ ਦਿਓ ਥੋੜੀ ਦੇਰ ਬਾਅਦ ਸਾਫ਼ ਕਰੋ ਬਿਲਕੁਲ ਕਲੀਨ ਹੋ ਜਾਏਗਾ ਤੁਹਾਡੇ ਦੰਦਾਂ 'ਚ ਤੁਸੀਂ ਕੋਲਡ ਡਰਿੰਕ ਨੂੰ ਪੀਂਦੇ ਹੋ ਕੋਲਡ ਡਰਿੰਕ ਪੀਣ ਤੋਂ ਬਾਅਦ ਆਪਣੇ ਦੰਦਾਂ ਤੇ ਦਾ ਹੱਥ ਮਾਰ ਕੇ ਤੁਹਾਨੂੰ ਛਰੀਟਾਂ ਦੀ ਆਵਾਜ਼ ਸੁਣੇਗੀ ਦੰਦਾਂ ਦੇ ਉੱਤੇ ਜਿਹੜੇ ਤੁਹਾਡਾ ਇਨੇਮਲ ਹੈ ਉਸ ਇਨੇਮਲ ਨੂੰ ਉਹ ਪੰਜਾਬੀ 'ਚ ਜਿਹਨੂੰ ਆਪਾਂ ਬੋਦਾ ਕਹਿ ਦਿੰਦੇ ਆ ਜਾਂ ਖੋਖਲਾ ਕਹਿ ਦਿੰਦੇ ਆ ਉਦਾਂ ਦਾ ਕੰਮ ਕਰਦਾ ਲੀਚ ਆਊਟ ਕਰ ਦਿੰਦਾ ਤੁਹਾਡੇ ਦੰਦਾਂ 'ਚ ਜੋ ਕੈਲਸ਼ੀਅਮ ਹੈ ਕੋਲਡ ਡਰਿੰਕਸ ਜਿਹੜੇ ਲੋਕੀ ਜਿਆਦਾ ਪੀਂਦੇ ਆ ਉਹਨਾਂ ਦੇ ਦੰਦਾਂ ਦੀ ਜਿਹੜੀ ਉੱਪਰਲੀ ਪਰਤ ਆ ਉਹ ਸੌਫਟ ਹੋਣੀ ਸ਼ੁਰੂ ਹੋ ਜਾਂਦੀ ਹੈ। ਬ੍ਰਸ਼ਨਲ ਘਸਣੇ ਸ਼ੁਰੂ ਹੋ ਜਾਂਦੀ ਹੈ। ਜੋ ਬੰਦਾ ਕੋਲਡ ਡਰਿੰਕ ਪੀਏਗਾ ਉਹਨੂੰ ਆਉਣ ਵਾਲੇ ਦਿਨਾਂ 'ਚ ਸੈਂਸਿਟੀਵਿਟੀ ਤੋਂ ਨਹੀਂ ਕੋਈ ਬਚਾ ਸਕਦਾ। ਉਹਦੇ ਦੰਦ ਜਾਣੇ ਜਾਣੇ ਉਹਦੇ ਦੰਦ ਛੇਤੀ ਘਸਣੇ ਆ ਉਹਦੇ ਦੰਦ ਫਟਾਫਟ ਜਿੱਦਾਂ ਉਹ ਰਾਤ ਨੂੰ ਸੋਏਗਾ ਕਿਰਚੇਗਾ ਤਾਂ ਦੰਦ ਉਹਦੇ ਘਸਣਗੇ ਘਸਣਗੇ। ਸੋ ਕੋਲਡ ਡਰਿੰਕ ਬਹੁਤ ਮਾੜੀ ਚੀਜ਼ ਆ ਖਾਸ ਕਰਕੇ ਅਸੀਂ ਹੁਣ ਬੱਚਿਆਂ ਨੂੰ ਵੀ ਪੀਣ ਲਾ ਲਿਆ। ਠੀਕ ਆ ਜੀ ਸੋ ਮੈਂ ਰੀਕਵੈਸਟ ਕਰੂੰਗਾ ਸਾਰਿਆਂ ਨੂੰ ਮੈਂ ਆਪਣੇ ਬੱਚਿਆਂ ਤੇ ਇਸ ਚੀਜ਼ ਪਾਜੀ ਅਜ਼ਮਾਉਣਾ ਮੇਰੇ ਬੱਚਾ ਮੇਰਾ ਬੇਟਾ 14-15 ਸਾਲ ਦਾ ਹੈ ਬੇਟੀ ਮੇਰੀ 11 ਸਾਲ ਦੀ ਹੈ ਮੇਰੇ ਬੱਚਿਆਂ ਨੇ ਅੱਜ ਤੱਕ ਕੋਲ ਡਰਿੰਕ ਨਹੀਂ ਟੈਸਟ ਕੀਤਾ ਇਹਨਾਂ ਨੇ ਨਹੀਂ ਕੀਤਾ ਉਹ ਕਿਸੇ ਪਾਰਟੀ 'ਚ ਜਾਂਦੇ ਨੇ ਸਰਵ ਕੀਤਾ ਜਾਂਦਾ ਨਹੀਂ ਪੀਂਦੇ ਮੈਂ ਇੰਨਾ ਕ ਤਾਂ ਫਰਜ਼ ਨਿਭਾ ਸਕਦਾ ਨਾ ਪਾਜੀ ਕਿਸੇ ਵਕਤ ਮੈਂ ਥੋੜਾ ਸਖਤ ਵੀ ਹੋਇਆ ਬੱਚਿਆਂ ਲਈ ਹੈਨਾ ਬਟ ਹੁਣ ਉਹ ਵੱਡੇ ਹੋ ਗਏ ਹੁਣ ਉਹਨਾਂ ਨੂੰ ਪਤਾ ਲੱਗਿਆ ਨਾ ਮੈਂ ਖੁਦ ਪੀਂਦਾ ਨਾ ਮੈਂ ਬੱਚਿਆਂ ਨੂੰ ਪੀਣ ਦਿੰਦਾ ਨਹੀਂ ਉਹ ਪੀਂਦੇ ਵੀ ਨਹੀਂ ਹੈਗੇ ਇਹ ਮੈਂ ਆਪਣੇ ਮਰੀਜ਼ਾਂ ਨੂੰ ਵੀ ਸਮਝਾਉਣਾ ਭਾਜੀ ਜੇ ਮੇਰੇ ਕੋਲ ਟਾਈਮ ਹੋਵੇ ਮੈਂ ਉਹਨਾਂ ਦੇ ਬੱਚਿਆਂ ਦੀ ਵੀ ਕਲਾਸ ਲੈਣਾ 2 4 5 ਮਿੰਟ ਦੀ ਕਿ ਯਾਰ ਕੋਲਡ ਡਰਿੰਕਸ ਉਸੀ ਨਾ ਪੀਓ ਤੇ ਦੂਸਰਾ ਸੌਫਟ ਡਰਿੰਕਸ ਦੀ ਜਗ੍ਹਾ ਤੇ ਆਪਾਂ ਲੱਸੀ ਨੂੰ ਬਿਲਕੁਲ ਤਿਆਗ ਦਿੱਤਾ ਲੱਸੀ ਪੀਂਦੇ ਅਸੀਂ ਗੰਨੇ ਦਾ ਰਸ ਕਿੰਨੇ ਕ ਬੱਚੇ ਪੀਂਦੇ ਆ ਹਾਂ ਲੱਸੀ ਹੋ ਗਈ ਅਸੀਂ ਉਹ ਚੀਜ਼ਾਂ ਤਿਆਗ ਦਿੱਤੀਆਂ ਕੋਲਡ ਡਰਿੰਕਸ ਤੇ ਆ ਗਏ ਆ ਇਹ ਚੀਜ਼ਾਂ ਨੂੰ ਸਾਨੂੰ ਬਾਹਰ ਕੱਢਣਾ ਪਏਗਾ ਸਾਨੂੰ ਵਾਪਸ ਆਪਣੇ ਸ਼ਕੰਜਮੀਆਂ ਤੇ ਆਉਣਾ ਪਏਗਾ ਨਿੰਬੂਆਂ ਤੇ ਆਉਣਾ ਪਏਗਾ ਬਿਲਕੁਲ ਠੀਕ ਹੈ ਸਲਾਦ ਫਰੂਟਸ ਲਓ ਤੁਸੀਂ ਸਲਾਦ ਫਰੂਟ ਡੇਲੀ ਖਾਓ ਤੁਹਾਨੂੰ ਦੰਦਾਂ ਦੀ ਸਫਾਈ ਕਰਾਣ ਦੀ ਵੀ ਜ਼ਰੂਰਤ ਨਹੀਂ ਪੈਗੀ ਭਾਜੀ ਬ੍ਰਸ਼ਾ ਜਿਹੜਾ ਡੈਂਟਲ ਟੂਥ ਬ੍ਰਸ਼ ਆਪਾਂ ਜਿਹਨੂੰ ਕਹਿੰਦੇ ਆ ਇਹ ਕੋਈ ਸਦੀਆਂ ਤੋਂ ਥੋੜੀ ਹੈ ਹੂੰ ਮੇਰੇ ਬਚਪਨ ਚ ਮੈਨੂੰ ਨਹੀਂ ਲੱਗਦਾ ਸਾਡੇ ਪਿੰਡ ਚ ਹੋਰ ਕੋਈ ਬਹੁਤੇ ਬੰਦੇ ਕਰਦੇ ਹੋਣਗੇ ਹੈਨਾ ਸਾਡੇ ਵੀ ਸ਼ਾਇਦ ਇੱਕ ਟੂਥ ਬ੍ਰਸ਼ ਹੁੰਦਾ ਸੀਗਾ ਤੇ ਹੁਣ ਤਾਂ ਚਲੋ ਅਵੇਅਰਨੈਸ ਹੋ ਗਈ ਸੋ ਉਸ ਤੋਂ ਪਹਿਲਾਂ ਕਿਹੜਾ ਲੋਕਾਂ ਦੇ ਦੰਦ ਨਹੀਂ ਸੀ ਹੁੰਦੇ ਦੰਦ ਤਾਂ ਹੁੰਦੇ ਸੀ ਪਰ ਉਸ ਤੋਂ ਪਹਿਲਾਂ ਲੋਕਾਂ ਦੀ ਖਾਣ ਪੀਣ ਦੀ ਜਿਹੜੀ ਹੈਬਿਟ ਸੀ ਉਹ ਬਹੁਤ ਵਹਿਤਰ ਹੁੰਦੀਆਂ ਸੀ ਸਾਡੇ ਨਾਲ ਹਮ ਹਰ ਬੰਦਾ ਖਾਣਾ ਖਾਣ ਤੋਂ ਪਹਿਲਾਂ ਸਲਾਦ ਕੱਟ ਕੇ ਪਲੇਟ ਰੱਖਦਾ ਸੀ ਉਹ ਕਲਚਰ ਹੀ ਖਤਮ ਹੋ ਗਿਆ ਸਲਾਦ ਪਲੇਟ ਮਤਲਬ ਸਲਾਦ ਖਾਂਦੇ ਸੀ ਫਿਰ ਅਸੀਂ ਖਾਣਾ ਫਿਰ ਰੋਟੀ ਅਸੀਂ ਫਿਰ ਰੋਟੀ ਖਾਂਦੇ ਸੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਕਿਸਾਨ ਫੈਮਿਲੀ ਤੋਂ ਆ ਅਸੀਂ ਮੈਂ ਤੇ ਮੇਰੀ ਮਦਰ ਨਾਲ ਖੇਤ 'ਚ ਹੁੰਦਾ ਸੀ ਤਾਂ ਉਹ ਆਪਣੇ ਜਿਵੇਂ ਉਹਨਾਂ ਨੇ ਪੱਠੇ ਪੁੱਠਿਆਂ ਦਾ ਕਰਨਾ ਮੱਝਾਂ گاਵਾਂ ਲਈ ਸਮਾਨ ਇਕੱਠਾ ਕਰਨਾ ਤੇ ਮੈਨੂੰ ਸ਼ਾਲਗਮ ਪਟਕੇ ਗੋੰਗੂਲ ਪਟਕੇ ਦੇ ਦੇਣੇ ਮੂੜੀਆਂ ਪਟਕੇ ਦੇ ਦੇਣੀਆਂ ਲੈ ਬੱਟ ਤੇ ਬੈਠਾ ਖਾਂਦਾ ਰਹਿ ਹੈਨਾ ਜੀ ਤਾਂ ਉਹ ਆ ਕੇ ਮੁੜ ਕੇ ਖਾਣਾ ਹਨ ਉਹ ਜਦੋਂ ਤੁਸੀਂ ਇਹ ਸਲਾਦ ਖਾਣੇ ਹੋ ਫਾਈਬਰਸ ਖਾਣੇ ਹੋ ਉਹ ਤੁਹਾਡੇ ਦੰਦਾਂ ਨੂੰ ਨੇਚਰਲੀ ਕਲੀਨ ਕਰ ਦਿੰਦਾ ਤੁਹਾਡੇ ਦੰਦਾਂ ਦੀ ਵਿਰਲਾ ਤੱਕ ਸਾਫ ਕਰ ਦਿੰਦਾ ਬਾਈ ਜੀ ਅੱਛਾ ਤੁਸੀਂ ਕਿਸੇ ਦਿਨ ਕਿਸੇ ਇਹ ਜੀ ਜਗ੍ਹਾ ਤੇ ਫਸ ਗਏ ਤੁਸੀਂ ਬਰਸ਼ ਨਹੀਂ ਕਰ ਸਕੇ ਹੂੰ ਤੁਸੀਂ ਇੱਕ ਅਮਰੂਦ ਲਓ ਜਾਂ ਇੱਕ ਸੇਵ ਲੈ ਲਓ ਤੁਸੀਂ ਖਾ ਲਓ ਤੁਹਾਨੂੰ ਉਸ ਤੋਂ ਬਾਅਦ ਬਰਸ਼ ਕਰਨ ਦੀ ਲੋੜ ਨਹੀਂ ਹੈ ਨੇਚਰਲ ਕਲੀਨਿੰਗ ਹੈ ਹੂੰ ਜਿਹੜੇ ਲੋਕ ਰੋ ਮਟੀਰੀਅਲਸ ਜ਼ਿਆਦਾ ਖਾਂਦੇ ਆ ਕੱਚੇ ਫਰੂਟਸ ਆ ਖਾਂਦੇ ਆ ਉਹਨਾਂ ਦੇ ਦੰਦ ਹਮੇਸ਼ਾ ਕਾਮਯਾਬ ਰਹਿੰਦੇ ਆ ਜਿਹੜੇ ਬਜ਼ੁਰਗ ਆਪਾਂ ਸੁਣਦੇ ਆ ਨਾ ਕਿ ਜੀ ਉਹ ਬਜ਼ੁਰਗ 70 ਸਾਲ ਦੇ ਆ 80 ਸਾਲ ਦੇ ਆ 100 ਸਾਲ ਦੇ ਆ ਉਹਨਾਂ ਦੇ ਦੰਦ ਕਾਮਯਾਬ ਪਏ ਕਾਮਯਾਬ ਪਏ ਕਾਮਯਾਬ ਪਏ ਉਹਨਾਂ ਦੀ ਆਦਤਾਂ ਫੋਲੋ ਕਰ ਲਓ ਭਾਜੀ ਮੇਰੀਆਂ ਮੇਰੀਆਂ ਗੱਲਾਂ ਛੱਡ ਦਿਓ ਉਹਨਾਂ ਦੀਆਂ ਆਦਤਾਂ ਫੋਲੋ ਕਰ ਲਓ ਔਸ ਰੋਟਸ ਵੀ ਲੈਣਗੇ ਸੈਲਡਸ ਵੀ ਲੈਣਗੇ ਖਾਣਾ ਖਾਣ ਤੋਂ ਬਾਅਦ ਉਹ ਬਾਸੂਸ਼ਨ ਤੇ ਜਾਣਗੇ ਜੇ ਬਾਸੂਸ਼ਨ ਦੀ ਜਗ ਲੈ ਕੇ ਸਾਈਡ ਤੇ ਜਾਣਗੇ ਕੁਰਲਾ ਕਰਨਗੇ ਅੱਛੀ ਤਰ੍ਹਾਂ ਹੂੰ ਸੋ ਤੁਸੀਂ ਕਲੀਨਿੰਗ ਕਰ ਲਓ ਗੱਲ ਖਤਮ ਸਾਡੇ ਹੁਣ ਸਿਸਟਮ ਕੀ ਹੋ ਗਿਆ ਅਸੀਂ ਟੀਵੀ ਅੱਗੇ ਖਾਣਾ ਖਾਣੇ ਆ ਉੱਥੇ ਹੀ ਖਾਣਾ ਖਾ ਕੇ ਉੱਥੇ ਲੰਮੇ ਬੈਜਣੇ ਆ ਉੱਥੇ ਲੇਟ ਕੇ ਤੇ ਉਹ ਜਿਵੇਂ ਜਿਵੇਂ ਸਮਾਂ ਵੱਧ ਰਿਹਾ ਹੈ ਕਿੱਥੇ ਦਾ ਅਵੇਅਰਨੈਸ ਆਣੀ ਚਾਹੀਦੀ ਸੀ ਕਿੱਥੇ ਤਾਂ ਹੁਣ ਹੋਣਾ ਤਾਂ ਇਹ ਚਾਹੀਦਾ ਸੀ ਵੀ ਲੋਕਾਂ ਨੂੰ ਇੰਨਾ ਪਤਾ ਲੱਗਿਆ ਕਿ ਲੋਕਾਂ ਦੇ ਦੰਦ ਹੀ ਨਾ ਖਰਾਬ ਹੋਣ ਹੂੰ ਦੇ ਲੋਕਾਂ ਦੇ ਦੰਦ ਜਿਆਦਾ ਖਰਾਬ ਹੋ ਰਹੇ ਨੇ ਡੈਂਟਲ ਕਲੀਨਿਕਸ ਤੁਸੀਂ ਦੇਖੋ ਕਿਵੇਂ ਨੇ ਬੱਦੇ ਆ ਰਹੇ ਤੇ ਉਹ ਇਸੇ ਕਰਕੇ ਆ ਨਾ ਕਿ ਉਹਨਾਂ ਨੂੰ ਲੋਕਾਂ ਨੂੰ ਡੈਂਟਲ ਪ੍ਰੋਬਲਮਸ ਨੇ ਫੋਰਨ ਦੇ ਵਿੱਚ ਡੈਂਟਿਸਟ ਪੂਰੇ ਨਹੀਂ ਹੋ ਰਹੇ ਬਾਹਰਲੇ ਦੇਸ਼ਾਂ ਚ ਬੰਗਲਾਦੇਸ਼ ਨਹੀਂ ਪੂਰੇ ਹੋ ਰਹੇ ਸਾਡੇ ਉਥੋਂ ਪੇਸ਼ੈਂਟਸ ਆਉਂਦੇ ਆ ਦੱਸਦੇ ਆ ਮਹੀਨੇ ਮਹੀਨੇ ਦੀ ਤਾਂ ਲੋਕਾਂ ਅਪਾਇੰਟਮੈਂਟਸ ਅਪਾਇੰਟਮੈਂਟਸ ਨਹੀਂ ਮਿਲਦੀਆਂ ਜੀ ਬਿਲਕੁਲ ਮਤ ਪੁਰਾਹਾਂ ਨੇ ਪਰ ਇਹ ਗੱਲ ਆ ਵੀ ਅਸੀਂ ਇਹਨਾਂ ਬਿਮਾਰੀਆਂ ਵੱਲ ਚਲੇ ਕਿੱਦਾਂਗੇ ਤੁਸੀਂ ਆਪ ਪਿਆ ਵੀ ਕਿਸੇ ਨੂੰ ਜਿਹੜਾ ਜਿਹੜਾ ਰੋ ਫਰੂਟਸ ਖਾਂਦਾ ਹੈ ਯਾ ਰੋ ਵੈਜੀਟੇਬਲਸ ਖਾਂਦਾ ਉਹਨੂੰ ਬ੍ਰਸ਼ ਕਰਨ ਦੀ ਲੋੜ ਨਹੀਂ ਜੀ ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਬਿਮਾਰੀਆਂ ਆਈਆਂ ਹੀ ਬ੍ਰਸ਼ਿੰਗ ਤੇ ਕਰਕੇ ਆ ਪੇਸ ਤੇ ਕਰਕੇ ਆ ਸਭ ਤੋਂ ਵੱਡੀ ਬਿਮਾਰੀ ਆਈ ਹੈ ਲੁਕੀਏ ਗੱਲ ਕਹਿੰਦੇ ਨਾਲੇ ਕਹਿੰਦੇ ਸਿਰਫ ਇਨਸਾਨ ਨੂੰ ਹੀ ਬ੍ਰਸ਼ ਕਰਨ ਦੀ ਕੀ ਲੋੜ ਪੈਗੀ ਇਸ ਦੁਨੀਆ ਤੇ 84 ਲੱਖ ਜੀ ਸਿਰਫ ਇਨਸਾਨ ਨੂੰ ਬ੍ਰਸ਼ ਕਰਨ ਦੀ ਇਸ ਕਰਕੇ ਲੋੜ ਆ ਬਾਈ ਜੀ ਕਿਉਂਕਿ ਉਹ ਇਨਸਾਨ ਹੈ ਕਿਉਂਕਿ ਉਹ ਜੇ ਤਾਂ ਉਹ ਜਾਨਵਰੀ ਰਹਿੰਦਾ ਜੰਗਲਾਂ 'ਚ ਰਹਿੰਦਾ ਫਿਰ ਤਾਂ ਉਹ ਉਵੇਂ ਹੀ ਖਾਣਾ ਖਾਂਦਾ ਹੁਣ ਉਹ ਨੇਚਰਲ ਤਾਂ ਖਾ ਹੀ ਨਹੀਂ ਰਿਹਾ ਉਹ ਹੁਣ ਉਹਨੇ ਨੂਡਲਸ ਵੀ ਖਾਣੀਆਂ ਨੇ ਉਹਨੇ 버ਗਰਸ ਵੀ ਖਾਣੇ ਨੇ ਹਾਂ ਹੈਨਾ ਜੀ ਤੇ ਜਿਹੇ ਜੇ ਤੁਸੀਂ ਕੰਮ ਕਰਨੇ ਨੇ ਸਟਿੱਕੀ ਫੂਡ ਖਾਣੇ ਨੇ ਫਿਰ ਤੁਹਾਨੂੰ ਬਰਸ਼ ਕਰਨ ਦੰਦਾਂ ਨੂੰ ਸਾਫ ਕਰਨ ਲਈ ਕੋਈ ਨਾ ਕੋਈ ਮਾਧਿਅਮ ਤਾਂ ਲੱਭਣਾ ਪੈਗਾ ਨਾ ਜੀ ਹੂੰ ਮੋਬਾਈਲ ਫੋਨ 'ਪਾ ਜਿਹੜਾ ਡੰਗਰ ਯੂਜ਼ ਕਰਦਾ ਕਿਹੜਾ ਜਾਨਵਰ ਯੂਜ਼ ਕਰਦਾ ਇਨਸਾਨ ਹੀ ਯੂਜ਼ ਕਰਦਾ ਨਾ ਹੂੰ ਕੱਪੜੇ ਕਿਹੜਾ ਜਾਨਵਰ ਪਾਉਂਦਾ ਇਨਸਾਨ ਹੀ ਪਾਉਂਦਾ ਨਾ ਜੇ ਇਹ ਚੀਜ਼ ਇਨਸਾਨ ਕਰਦਾ ਬਾਕੀ ਬੰਦੇ ਨਹੀਂ ਕਰਦੇ ਤਾਂ ਬਰਸ਼ ਵੀ ਇਨਸਾਨ ਕਰਦਾ ਇਹ ਤਾਂ ਇਲੋਜੀਕਲ ਜਿਹਾ ਕੱਟ ਨੀਵੀਂ ਸਕਰੀਨ ਤਾਂ ਸੋਚ ਵਾਲੇ ਲੋਕ ਇਦਾਂ ਦੀ ਗੱਲਾਂ ਕਰਦੇ ਜਿਨ੍ਹਾਂ ਨੇ ਹਰ ਗੱਲ 'ਚ ਨੁਕਸ ਕੱਢਣਾ ਉਹ ਲੋਕ ਹੋ ਸਕਦੇ ਆ ਅਗਾਹ ਬਹੁਤ ਲੋਕਾਂ ਨਹੀਂ ਇਦਾਂ ਦੇ ਕਮੈਂਟਸ ਕਰ ਸਕਦੇ ਮੇਰੇ ਖਿਆਲ 'ਚ ਪਹਿਲਾਂ ਤਾਂ ਕਹਿੰਦੇ ਲੋਕ ਕਿ ਪਹਿਲਾਂ ਦਤਨ ਕਰਦੇ ਸੀ ਉਦੋਂ ਕੋਈ ਦਿੱਕਤ ਨਹੀਂ ਸੀਗੀ ਨਹੀਂ ਦਤਨ ਨੂੰ ਭਾਜੀ ਠੀਕ ਹੈ ਦਤਨ ਇਜ਼ ਗੁੱਡ ਦਤਨ ਤੁਸੀਂ ਚਬਾਉਂਦੇ ਹੋ ਦਤਨ ਦੇ ਵਿੱਚੋਂ ਤੁਹਾਨੂੰ ਜਿਹੜੇ ਰਸ ਮਿਲਦੇ ਆ ਉਹਦੇ ਨਾਲ ਤੁਹਾਡੇ ਮੂੰਹ ਨੂੰ ਬਹੁਤ ਆਨੰਦ ਮਿਲਦਾ ਸ਼ੁੱਧਤਾ ਹੁੰਦੀ ਹੈ ਗੁੱਡ ਬੈਕਟੀਰੀਆਜ਼ ਵਧਦੇ ਆ ਬੈਡ ਬੈਕਟੀਰੀਆ ਮਰਦੇ ਆ ਦਾਤਣ ਕਰਨੀ ਬਹੁਤ ਵਧੀਆ ਕਰ ਵੀ ਲੈਣੀ ਚਾਹੀਦੀ ਥੋੜੇ ਐਕਸਰਸਾਈਜ਼ ਵੀ ਹੈ ਪਰ ਹਾਂ ਬਿਲਕੁਲ ਐਕਸਰਸਾਈਜ਼ ਹੈ ਪਰ ਦਾਤਣ ਨੂੰ ਕਰ ਕਰਕੇ ਕਰ ਕਰਕੇ ਉਹਨੂੰ ਇੰਨਾ ਗੁੱਦਾ ਬਣਾ ਲੈਣਾ ਤੇ ਤੁਸੀਂ ਆਮ ਲੋਕਾਂ ਨੂੰ ਦੇਖਣ ਇਦਾਂ ਤਾਂ ਲੱਗੇ ਉਹ ਇੰਨਾ ਜ਼ੋਰ ਨਾਲ ਕਰਦੇ ਆ ਤੇ ਤੁਹਾਡੇ ਮਸੂੜੇ ਛਿੱਲੇ ਜਾਂਦੇ ਭਜੀ